ਪਹਿਲਗਾਮ ਹਮਲੇ ਤੋਂ ਬਾਅਦ ਲਗਾਤਾਰ ਭਾਰਤ ਤੇ ਪਾਕਿਸਤਾਨ ਦੇ ਰਿਸ਼ਤੇ ਵਿਗੜਦੇ ਜਾ ਰਹੇ ਨੇ ਤੇ ਦੋਹਾਂ ਮੁਲਕਾਂ ਦੇ ਵੱਲੋਂ ਇੱਕ ਦੂਸਰੇ ਦੇ ਨਾਲ ਕਈ ਤਰੀਕੇ ਦੀਆਂ ਰੋਕਾਂ ਵੀ ਲਗਾਈਆਂ ਗਈਆਂ, ਜਿੱਥੇ ਭਾਰਤ ਦੇ ਵਿੱਚ ਪਾਕਿਸਤਾਨੀ ਐਕਟਰਸ ਦੇ ਜਿਹੜਾ ਨੇ ਸੋਸ਼ਲ ਮੀਡੀਆ ਅਕਾਊਂਟਸ ਬੰਦ ਕਰ ਦਿੱਤੇ ਗਏ ਤੇ ਇਸ ਤੋਂ ਇਲਾਵਾ ਜਿਹੜਾ ਸਿੰਧੂ ਜਲ ਸਮਝੌਤਾ ਹੈ, ਉਸ ਨੂੰ ਵੀ ਰੱਦ ਕਰਨ ਦੀਆਂ ਗੱਲਾਂ ਜਿਹੜੀਆਂ ਚੱਲੀਆਂ ਤੇ ਉਸ ਤੋਂ ਬਾਅਦ ਪਾਣੀ ਦੇਣ ਤੋਂ ਵੀ ਭਾਰਤ ਨੇ ਕੋਰੀ ਇਨਕਾਰ ਕਰ ਦਿੱਤਾ ਹੋਇਆ। ਤੇ ਉਸ ਤੋਂ ਬਾਅਦ ਹੁਣ ਜੇਕਰ ਇਸ ਗੱਲ ਦਾ ਅਸਰ ਦੇਖਿਆ ਜਾਵੇ ਤਾਂ ਬੀਤੇ ਦਿਨ ਜਦੋਂ ਦਲਜੀਤ ਦੋਸਾਂਝ ਦੀ ਸਰਦਾਰ ਜੀ 3 ਫਿਲਮ ਵੀ ਰਿਲੀਜ਼ ਹੁੰਦੀ ਹੈ, ਉਸ ਨੂੰ ਪਹਿਲਾਂ ਓਵਰਸੀਜ਼ ਰਿਲੀਜ਼ ਕੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹੋਣ ਦੇ ਕਾਰਨ ਭਾਰਤ 'ਚ ਖਾਸਾ ਵਿਵਾਦ ਚੱਲ ਰਿਹਾ ਸੀ। ਪਰ ਇਸ ਸਭ ਦੇ ਦਰਮਿਆਨ ਉਮੀਦ ਸੀ ਕਿ ਵਰਲਡ ਲੈਜੈਂਡਸ ਦੀ ਜਿਹੜੀ ਚੈਂਪੀਅਨਸ਼ਿਪ ਹੋ ਰਹੀ ਹੈ, ਉਸ ਦੇ ਵਿੱਚ ਭਾਰਤ ਦਾ ਮੁਕਾਬਲਾ ਪਾਕਿਸਤਾਨ ਦੇ ਨਾਲ ਹੋ ਸਕਦਾ ਹੈ, ਤਾਂ ਇਸ ਤਰੀਕੇ ਦੇ ਕਿਆਸੇ ਜਿਹੜੇ ਨੇ ਉਹ ਲਗਾਏ ਜਾ ਰਹੇ ਸੀ। ਪਰ ਅੱਜ ਜਦੋਂ ਇੰਗਲੈਂਡ ਦੇ ਵਿੱਚ ਮੈਚ ਹੋਣਾ ਸੀ ਤਾਂ ਉਸ ਤੋਂ ਪਹਿਲਾਂ ਹੁਣ ਇਸ ਦੇ ਉੱਤੇ ਐਕਸ਼ਨ ਹੋਇਆ। ਜੀ ਹਾਂ, ਠੀਕ ਸੁਣਿਆ ਤੁਸੀਂ, ਤਾਂ ਭਾਰਤੀ ਖਿਡਾਰੀਆਂ ਦੇ ਵੱਲੋਂ ਇਹ ਮੈਚ ਖੇਡਣ ਤੋਂ ਕੋਰਾ ਇਨਕਾਰ ਕਰ ਦਿੱਤਾ ਗਿਆ ਹੈ। ਜੀ ਹਾਂ, ਭਾਰਤੀ ਖਿਡਾਰੀਆਂ ਦੇ ਵੱਲੋਂ ਪਹਿਲਾਂ ਹੀ ਇਸ ਮੈਚ ਨੂੰ ਖੇਡਣ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਤਾਂ ਤੁਹਾਨੂੰ ਦੱਸ ਦਈਏ ਕਿ ਸਭ ਤੋਂ ਪਹਿਲਾਂ ਸ਼ੇਖਰ ਧਵਨ ਹੋਰਾਂ ਦੇ ਵੱਲੋਂ ਜਿਹੜਾ ਇਸ ਗੱਲ ਦਾ ਜਿਹੜਾ ਨੋਟਿਸ ਲਿਆ ਗਿਆ, ਉਹਨਾਂ ਨੇ ਇਨਕਾਰ ਕੀਤਾ ਕਿ ਮੈਂ ਇਸ ਚੈਂਪੀਅਨਸ ਟਰੋਫੀ ਦੇ ਵਿੱਚ ਖੇਡਾਂਗਾ ਜ਼ਰੂਰ, ਪਰ ਪਾਕਿਸਤਾਨ ਦੇ ਨਾਲ ਕੋਈ ਮੁਕਾਬਲਾ ਜਿਹੜਾ ਉਹ ਨਹੀਂ ਖੇਡਾਂਗਾ। ਜਿਸ ਤੋਂ ਬਾਅਦ ਕਈ ਖਿਡਾਰੀਆਂ ਦੇ ਵੱਲੋਂ ਇਸ ਗੱਲ ਦੇ ਉੱਤੇ ਆਪਣੀ ਟਿੱਪਣੀ ਦਿੱਤੀ ਗਈ ਤੇ ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਤਾਂ ਪੰਜਾਬ ਤੋਂ ਰਾਜ ਸਭਾ ਮੈਂਬਰ ਹਰਭਜਨ ਸਿੰਘ ਦੇ ਵੱਲੋਂ ਵੀ ਜਿਹੜਾ ਹੈ ਇੱਕ ਲੈਟਰ ਜਿਹੜਾ ਹੈ WCL ਨੂੰ ਲਿਖਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਮੈਂ ਪਾਕਿਸਤਾਨ ਦੇ ਨਾਲ ਮੈਚ ਨਹੀਂ ਖੇਡਾਂਗਾ। ਤੇ ਉਸ ਤੋਂ ਬਾਅਦ ਸੁਰੇਸ਼ ਰੈਨਾ, ਸ਼ਿਖਰ ਧਵਨ, ਇਰਫਾਨ ਤੇ ਯੂਸਫ ਪਠਾਨ, ਤਾਂ ਲਿਸਟ ਜਿਹੜੀ ਆ ਲੰਬੀ ਹੁੰਦੀ ਜਾਂਦੀ ਹੈ, ਪਰ ਆ ਪੰਜ ਖਿਡਾਰੀਆਂ ਦੇ ਵੱਲੋਂ ਜਿਹੜਾ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਉਹ ਕਿਸੇ ਵੀ ਤਰੀਕੇ ਦੇ ਨਾਲ ਪਾਕਿਸਤਾਨ ਦੇ ਨਾਲ ਮੈਚ ਨਹੀਂ ਖੇਡਣਗੇ। ਜਿਸ ਤੋਂ ਬਾਅਦ ਅੱਜ ਜਿਹੜਾ WLC ਦੇ ਵੱਲੋਂ ਜਿਹੜਾ ਹੈ ਇਸ ਗੱਲ ਦਾ ਫੈਸਲਾ ਲਿਆ ਗਿਆ ਤੇ ਅੱਜ ਦਾ ਹੋਣ ਵਾਲਾ ਮੈਚ ਜਿਹੜਾ ਉਹ ਰੱਦ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਇੰਗਲੈਂਡ ਦੇ ਬਰਮਿੰਘਮ ਦੇ ਵਿੱਚ ਇਹ ਚੈਂਪੀਅਨਜ਼ ਲੀਗ ਹੋ ਰਹੀ ਹੈ ਤੇ ਭਾਰਤ ਦਾ ਮੁਕਾਬਲਾ ਅੱਜ ਪਾਕਿਸਤਾਨ ਦੇ ਨਾਲ ਸੀ, ਜਿਸ ਵਿੱਚ ਭਾਰਤ ਤੇ ਪਾਕਿਸਤਾਨ ਦੇ ਸਾਬਕਾ ਦਿੱਗਜ ਜਿਹੜੇ ਖਿਡਾਰੀ ਨੇ ਉਹ ਇੱਕ ਦੂਸਰੇ ਦੇ ਨਾਲ ਮੁਕਾਬਲਾ ਕਰਨਾ ਸੀ। ਪਰ ਇਸ ਤੋਂ ਪਹਿਲਾਂ ਹੀ ਪਹਿਲਗਾਮ ਦਾ ਅਸਰ ਜਿਹੜਾ ਉਸ ਦੇ ਉੱਤੇ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਭਾਰਤੀ ਕ੍ਰਿਕਟਰਸ ਦੇ ਵੱਲੋਂ ਮਨਾ ਕਰ ਦਿੱਤਾ ਗਿਆ, ਚਾਹੇ ਯੁਵਰਾਜ ਸਿੰਘ ਹੋਣ, ਚਾਹੇ ਭਾਰਤ ਦੇ ਸ਼ੇਖਰ ਧਵਨ ਹੋਣ, ਸੁਰੇਸ਼ ਰੈਨਾ ਹੋਣ, ਯੂਸਫ ਪਠਾਨ, ਇਰਫਾਨ ਪਠਾਨ ਹੋਵੇ ਜਾਂ ਫਿਰ ਹਰਭਜਨ ਸਿੰਘ ਹੋਣ, ਤਾਂ ਸਾਰਿਆਂ ਦੇ ਵੱਲੋਂ ਜਿਹੜਾ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਗਿਆ ਸੀ। ਜਿਸ ਤੋਂ ਬਾਅਦ ਅੱਜ ਮੈਚ ਹੋਣਾ ਵੀ ਸੀ, ਟਿਕਟਾਂ ਵੀ ਵਿਕ ਚੁੱਕੀਆਂ ਸੀ, ਸਟੇਡੀਅਮ ਦੇ ਵਿੱਚ ਲੋਕ ਜਿਹੜਾ ਨੇ ਉਹ ਪਹੁੰਚਣ ਦਾ ਸਮਾਂ ਵੀ ਜਿਹੜਾ ਹੈ ਉਹ ਤੈਅ ਕਰ ਚੁੱਕੇ ਸਨ ਤੇ ਉੱਥੇ ਮੈਚ ਤੇ ਜਿਹੜੀਆਂ ਨੇ ਟਿਕਟਾਂ ਵੀ ਵਿਕ ਚੁੱਕੀਆਂ ਸੀ। ਪਰ ਇਸ ਤੋਂ ਬਾਅਦ ਹੁਣ WLC ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ ਹੈ, ਉਹਨਾਂ ਨੇ ਮਨਾ ਕਰ ਦਿੱਤਾ ਹੈ ਕਿ ਮੈਚ ਨਹੀਂ ਖੇਡਿਆ ਜਾਵੇਗਾ। ਅਸੀਂ ਚਾਹੁੰਦੇ ਸੀ ਕਿ ਜਿਸ ਤਰੀਕੇ ਦੇ ਨਾਲ ਭਾਰਤ ਦੇ ਪਾਕਿਸਤਾਨ ਦੇ ਹਾਕੀ ਦਾ ਮੁਕਾਬਲਾ ਵੀ ਹੋਣਾ ਸੀ ਤੇ ਉਸੇ ਤਰੀਕੇ ਦੇ ਨਾਲ ਭਾਰਤ ਤੇ ਪਾਕਿਸਤਾਨ ਦੇ ਵਿੱਚ ਕ੍ਰਿਕਟ ਮੁਕਾਬਲਾ ਵੀ ਹੋਵੇ। ਪਰ ਇਹ ਸਭ ਦੇ ਦਰਮਿਆਨ ਜੋ ਹਾਲਾਤ ਬਣੇ ਹੋਏ ਸਨ, ਲਗਾਤਾਰ ਭਾਰਤ ਦੇ ਵਿੱਚ ਵਿਰੋਧ ਦਲਜੀਤ ਦੋਸਾਂਝ ਦਾ ਵੀ ਹੋਇਆ ਕਿ ਉਸ ਦੇ ਵੱਲੋਂ ਪਾਕਿਸਤਾਨੀ ਅਦਾਕਾਰਾ ਕਿਉਂ ਲਈ ਗਈ, ਜੇ ਲਈ ਵੀ ਗਈ ਤਾਂ ਫਿਲਮ ਰਿਲੀਜ਼ ਕਿਉਂ ਕੀਤੀ ਗਈ। ਤਾਂ ਉਹ ਸਭ ਦੇ ਵਿਵਾਦ ਦੇ ਵਿਚਾਲੇ ਹੁਣ ਇਹ ਵੀ ਵਿਵਾਦ ਉੱਠਣ ਲੱਗਾ ਸੀ ਕਿ ਭਾਰਤ ਨੂੰ ਇਹ ਕ੍ਰਿਕਟ ਜਿਹੜਾ ਮੈਚ ਉਹ ਨਹੀਂ ਖੇਡਣਾ ਚਾਹੀਦਾ ਪਾਕਿਸਤਾਨ ਦੇ ਨਾਲ। ਤਾਂ ਉਹ ਮੈਚ ਨੂੰ ਲੈ ਕੇ ਖਾਸਾ ਵਿਵਾਦ ਵੀ ਦੇਖਣ ਨੂੰ ਮਿਲਿਆ। ਤਾਂ ਇਸ ਸਭ ਦੇ ਦਰਮਿਆਨ ਹੁਣ ਭਾਰਤ ਦੇ ਖਿਡਾਰੀਆਂ ਨੇ ਕੋਰੀ ਨਾਂਹ ਕਰ ਦਿੱਤੀ, ਜਿਸ ਤੋਂ ਬਾਅਦ ਅੱਜ ਇਹ ਮੈਚ ਰੱਦ ਕਰ ਦਿੱਤਾ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਜੋ ਜਾਣਕਾਰੀ ਆਈ ਹੈ ਉਸ ਦੇ ਮੁਤਾਬਕ ਕਿ WLC ਇਸ ਸਾਰੇ ਮੈਚ ਦੇ ਵਿੱਚ ਜਿਨ੍ਹਾਂ ਦੇ ਵੱਲੋਂ ਟਿਕਟਾਂ ਖਰੀਦ ਲਈਆਂ ਗਈਆਂ ਸੀ ਤਾਂ ਉਹਨਾਂ ਨੂੰ ਪੈਸੇ ਜਿਹੜਾ ਉਹ ਰਿਫੰਡ ਕਰ ਰਿਹਾ ਹੈ ਤੇ ਇਸ ਤੋਂ ਇਲਾਵਾ ਬਾਕੀ ਜਿਹੜੀ ਸੀਰੀਜ਼ ਦੇ ਮੈਚ ਨੇ ਉਹ ਸਾਰੇ ਮੈਚ ਭਾਰਤ ਖੇਡੇਗਾ, ਪਰ ਪਾਕਿਸਤਾਨ ਦੇ ਨਾਲ ਕੋਈ ਵੀ ਮੁਕਾਬਲਾ ਜਿਹੜਾ ਉਹ ਨਹੀਂ ਖੇਡਿਆ ਜਾਏਗਾ। ਤਾਂ ਤੁਹਾਨੂੰ ਦੱਸ ਦਈਏ ਕਿ 22 ਅਪ੍ਰੈਲ ਨੂੰ ਸ਼ਾਮ ਦੇ ਸਮੇਂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ ਹੈ, ਜਿਸ ਦੇ ਵਿੱਚ 28 ਤੋਂ ਵੱਧ ਟੂਰਿਸਟ ਜਿਹੜੇ ਗਏ ਹੁੰਦੇ ਨੇ ਉਹਨਾਂ ਨੂੰ ਉਹਨਾਂ ਦਾ ਧਰਮ ਪੁੱਛ ਕੇ ਮਾਰ ਦਿੱਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਦੋਹਾਂ ਮੁਲਕਾਂ ਦੇ ਸੰਬੰਧ ਖਰਾਬ ਚੱਲ ਰਹੇ ਨੇ। ਭਾਰਤ ਦੇ ਵੱਲੋਂ ਸਿੰਧ ਜਲ ਸਮਝੌਤੇ ਨੂੰ ਰੱਦ ਕਰ ਦਿੱਤਾ ਗਿਆ। ਇਸ ਤੋਂ ਇਲਾਵਾ ਏਅਰ ਸਟ੍ਰਾਈਕ ਜਿਹੜੀ ਹੈ 6 ਤੇ 7 ਮਈ ਦੀ ਰਾਤ ਨੂੰ ਉਹ ਕੀਤੀ ਗਈ ਪਾਕਿਸਤਾਨ ਦੇ ਉੱਤੇ। ਉਸ ਤੋਂ ਬਾਅਦ ਪਾਕਿਸਤਾਨ ਦੇ ਵੱਲੋਂ ਵੀ ਕਈ ਡਰੋਨ ਜਿਹੜਾ ਨੇ ਉਹ ਭਾਰਤ ਦੀ ਹਦੂਦ ਦੇ ਵਿੱਚ ਭੇਜੇ ਗਏ, ਪਰ ਉਹਨਾਂ ਨੂੰ ਨੇਸਤੋ ਨਾਬੂਦ ਕਰ ਦਿੱਤਾ ਗਿਆ। ਇਸ ਸਭ ਦੇ ਦਰਮਿਆਨ ਭਾਰਤ ਦੇ ਵੱਲੋਂ ਕੋਰੀ ਨਾਂਹ ਜਿਹੜੀ ਹੈ ਖਿਡਾਰੀਆਂ ਦੇ ਵੱਲੋਂ ਕੀਤੀ ਜਾ ਰਹੀ ਸੀ। ਕਈ ਬਾਰਡਰਸ ਵੀ ਜਿਹੜਾ ਨੇ ਉਹ ਬੰਦ ਕਰ ਦਿੱਤੇ ਗਏ ਸੀ ਭਾਰਤ ਦੇ ਪਾਕਿਸਤਾਨ ਦੇ ਨਾਲ ਲੱਗਦੇ ਹੋਏ। ਤਾਂ ਕਿਸੇ ਤਰੀਕੇ ਦਾ ਬਿਜ਼ਨਸ, ਕਿਸੇ ਤਰੀਕੇ ਦੀ ਗੱਲਬਾਤ ਜਿਹੜੀ ਆ ਉਹ ਨਹੀਂ ਕੀਤੀ ਜਾ ਰਹੀ ਪਾਕਿਸਤਾਨ ਦੇ ਨਾਲ। ਦੇਸ਼ ਦੇ ਪ੍ਰਧਾਨ ਮੰਤਰੀ narendra modi ਹੋਰਾਂ ਨੇ ਵੀ ਕਿਹਾ ਕਿ ਟੈਰਰਿਸਟ ਤੇ ਟਾਕ ਇਹ ਇਕੱਠੇ ਨਹੀਂ ਚੱਲ ਸਕਦੇ, ਪਾਣੀ ਤੇ ਖੂਨ ਇੱਕਸਾਰ ਨਹੀਂ ਵਹਿ ਸਕਦਾ, ਤਾਂ ਅਸੀਂ ਕਿਸੇ ਤਰੀਕੇ ਦਾ ਰਿਸ਼ਤਾ ਜਿਹੜਾ ਉਹ ਪਾਕਿਸਤਾਨ ਦੇ ਨਾਲ ਨਹੀਂ ਰੱਖਣਾ ਚਾਹੁੰਦੇ। ਤਾਂ ਇਸ ਤੋਂ ਬਾਅਦ ਇਹ ਫੈਸਲਾ ਜਿਹੜਾ ਉਹ ਲਿਆ ਗਿਆ ਤੇ ਕ੍ਰਿਕਟ ਮੈਚ ਜਿਹੜਾ ਉਹ ਰੱਦ ਕਰ ਦਿੱਤਾ ਗਿਆ ਹੈ। ਤਾਂ ਸਭ ਤੋਂ ਪਹਿਲਾਂ ਸ਼ੇਖਰ ਧਵਨ ਹੋਰਾਂ ਦੇ ਵੱਲੋਂ ਇਸ ਗੱਲ ਦੇ ਉੱਤੇ ਨੋਟਿਸ ਲਿਆ ਗਿਆ, ਉਹਨਾਂ ਨੇ ਮਨਾ ਕਰ ਦਿੱਤਾ। ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਇਹ ਲੈਟਰ ਲਿਖੀ ਗਈ ਕਿ ਮੈਂ ਕਿਸੇ ਵੀ ਤਰੀਕੇ ਦੇ ਨਾਲ ਆਪਣੇ ਦੇਸ਼ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ, ਆਪਣੇ ਦੇਸ਼ ਵਾਸੀਆਂ ਦੀ ਫੀਲਿੰਗਸ ਦੇ ਨਾਲ ਕੰਪਰੋਮਾਈਜ਼ ਨਹੀਂ ਕਰ ਸਕਦਾ। ਜੇਕਰ ਗੱਲ ਕੀਤੀ ਜਾਵੇ ਤਾਂ ਪਹਿਲਗਾਮ ਹਮਲੇ ਤੋਂ ਬਾਅਦ ਟਵਿੱਟਰ ਦੇ ਉੱਤੇ ਇੱਕ ਦੂਸਰੇ ਦੇ ਨਾਲ ਲੜਦੇ ਵੀ ਨਜ਼ਰ ਆਏ ਸਨ ਸ਼ੇਖਰ ਧਵਨ ਤੇ ਸ਼ਾਹਿਦ ਅਫਰੀਦੀ। ਪਾਕਿਸਤਾਨੀ ਕ੍ਰਿਕਟਰ ਨੇ ਸ਼ਾਹਿਦ ਅਫਰੀਦੀ, ਤਾਂ ਉਹਨਾਂ ਦੇ ਵੱਲੋਂ ਇੱਕ ਪੋਸਟ ਪਾਈ ਗਈ ਸੀ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ "ਟੀ is fantastic". ਤਾਂ ਉਸ ਤੋਂ ਬਾਅਦ ਜਦੋਂ ਇਸ ਦਾ ਜਵਾਬ ਜਦੋਂ ਭਾਰਤ ਦੇ ਵੱਲੋਂ ਦਿੱਤਾ ਗਿਆ ਤਾਂ ਸ਼ੇਖਰ ਧਵਨ ਹੋਰਾਂ ਦੇ ਵੱਲੋਂ ਵੀ ਜਿਹੜਾ ਸਵੀਮਿੰਗ ਪੂਲ ਦੇ ਵਿੱਚ ਬੈਠ ਕੇ ਇੱਕ ਹੱਥ 'ਚ ਕੱਪ ਫੜ ਕੇ ਤੇ ਉਹਨਾਂ ਨੇ ਲਿਖਿਆ ਸੀ ਕਿ ਵਾਕਈ ਬਿਲਕੁਲ ਟੀ is fantastic, ਕੈਸਾ ਲਗਾ ਪੜੋਸੀਓ। ਤਾਂ ਇਹ ਉਹਨਾਂ ਦੇ ਵੱਲੋਂ ਟਵੀਟ ਵੀ ਕੀਤਾ ਗਿਆ ਸੀਗਾ। ਤਾਂ ਲਗਾਤਾਰ ਦੇਸ਼ ਪ੍ਰੇਮ ਦੀ ਭਾਵਨਾ ਵੀ ਦੇਖਣ ਨੂੰ ਮਿਲ ਰਹੀ ਹੈ ਤੇ ਹੁਣ ਦੋਹਾਂ ਮੁਲਕਾਂ ਦੇ ਵਿੱਚ ਹੋ ਰਿਹਾ ਕ੍ਰਿਕਟ ਮੈਚ ਜਿਹੜਾ ਹੈ ਉਹ ਰੱਦ ਕਰ ਦਿੱਤਾ ਗਿਆ ਹੈ।
I feel anyone that comes to Canada, the one thing they'll always do is Niagara Falls. For me, family trips are about being together, sitting face to face and talking.
These are the things you remember. I think we made a new memory today.